Sidhu Liver and Gastro Super Speciality Centre, Shubham Enclave, Batala ਦੇ ਐਮਡੀ ਮੈਡੀਸਨ ਅਤੇ ਡੀਐਮ ਗੈਸਟ੍ਰੋ ਡਾਕਟਰ ਅਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਠੰਡ ਦੇ ਮੌਸਮ ਵਿੱਚ ਅਸੀਂ ਤਲੀਆਂ ਤੇ ਹੋਰ ਬਹੁਤ ਮਸਾਲੇਦਾਰ ਚੀਜ਼ਾਂ ਨੂੰ ਖਾਂਦੇ ਹਾਂ, ਇਹ ਸੋਚ ਕੇ ਕਿ ਇਹ ਪਚ ਜਾਣਗੀਆਂ, ਪਰ ਉਹਨੇ ਕਿਹਾ ਕਿ ਇਹ ਤਲਿਆ ਹੋਇਆ ਜਿੰਨਾ ਵੀ ਅਸੀਂ ਭੋਜਨ ਲੈਂਦੇ ਹਾਂ ਜਾਂ ਫਿਰ ਕੋਈ ਹੋਰ ਚੀਜ਼ਾਂ ਬਾਹਰ ਦੀਆਂ ਖਾਂਦੇ ਹਾਂ, ਉਹ ਸਾਡੇ ਸਰੀਰ ਵਿੱਚ ਬੈਡ ਕੋਲੇਸਟ੍ਰੋਲ ਨੂੰ ਵਧਾਉਂਦੀਆਂ ਨੇ, ਜਿਹੜੀਆਂ ਕਿ ਸਾਡੀ ਸਿਹਤ ਵਾਸਤੇ ਠੀਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਰੀਰ ਨੂੰ ਤੰਦਰੁਸਤ ਰੱਖਣਾ ਸਭ ਤੋਂ ਵੱਡੀ ਸਾਡੀ ਡਿਊਟੀ ਹੈ ਆਪਣੇ ਆਪ ਦੇ ਪ੍ਰਤੀ ਤੇ ਇਹੀ ਸਾਡੇ ਹਰ ਜਗ੍ਹਾ ਤੰਦਰੁਸਤੀ ਕੰਮ ਆਉਣ ਵਾਲੀ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਅਗਰ ਜੇਕਰ ਕਿਸੇ ਨੂੰ ਵੀ ਪੇਟ ਦੀ, ਲੀਵਰ ਦੀ ਜਾਂ ਫਿਰ ਫੂਡ ਪਾਈਪ ਵਿੱਚ ਪੱਥਰੀ ਦੀ ਸਮੱਸਿਆ ਹੈ, ਤਾਂ ਉਹ ਸਾਡੇ ਸੈਂਟਰ ਵਿੱਚ ਆ ਕੇ ਇਸ ਸਮੱਸਿਆ ਤੋਂ ਨਿਜਾਤ ਪਾ ਸਕਦੇ ਨੇ। ਆਓ ਸੁਣਦੇ ਹਾਂ ਹੋਰ ਉਹਨਾਂ ਨੇ ਕੀ ਕੀ ਕਿਹਾ ਕਿ ਕਿਸ ਕਿਸ ਤਰ੍ਹਾਂ ਦੀਆਂ ਸਿਹਤ ਸੰਬੰਧੀ ਸੁਵਿਧਾਵਾਂ ਉਹਨਾਂ ਦੇ ਸੈਂਟਰ ਵੱਲੋਂ ਮਰੀਜ਼ਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਆਓ ਸੁਣਦੇ ਹਾਂ ਤੇ ਵਧਾਉਂਦੇ ਹਾਂ ਆਪਣੀ ਜਾਣਕਾਰੀ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਸਭ ਨਾਲੋਂ ਪਹਿਲਾਂ ਇਸ ਵੀਡੀਓ ਰਸਤੇ ਮੈਂ ਗੁਰਦਾਸਪੁਰ ਤੇ ਆਸੇ-ਪਾਸੇ ਦੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਨਵਾਂ ਸਾਲ ਹੈ, ਬਹੁਤ ਹੀ ਵਧੀਆ ਹੋਵੇ, ਸਕਸੈਸਫੁਲ ਹੋਵੇ। ਤੇ ਮੈਂ ਹਮੇਸ਼ਾ ਜਿੱਦਾਂ ਕਿਹਾ ਹੈ ਕਿ ਆਪਣੀ ਸਿਹਤ ਦਾ ਬਹੁਤ ਬਹੁਤ ਜ਼ਿਆਦਾ ਖਿਆਲ ਰੱਖੋ, ਖਾਣ ਪੀਣ ਦਾ ਬਹੁਤ ਜ਼ਿਆਦਾ ਧਿਆਨ ਰੱਖੋ। ਜਿੰਨੀਆਂ ਵੀ ਕੋਈ ਬਾਹਰਲੀਆਂ ਚੀਜ਼ਾਂ ਆ, ਜਿੱਦਾਂ ਹੁਣ ਸਰਦੀਆਂ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਹੈਵੀ ਚੀਜ਼ਾਂ, ਜਿਨ੍ਹਾਂ 'ਚ ਮੱਖਣ, ਘਿਓ, ਤਲੀ ਚੀਜ਼ ਹੁੰਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸੇਵਨ ਕਰਦੇ ਹਾਂ ਤੇ ਸਾਨੂੰ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਅਹ ਮੇਰੀ ਇਹ ਐਡਵਾਈਸ ਹੈ ਕਿ ਇਹਨਾਂ ਦਾ ਸੇਵਨ ਬਹੁਤ ਜ਼ਿਆਦਾ ਘੱਟ ਕਰੋ। ਸਪੈਸ਼ਲੀ ਜਿਨ੍ਹਾਂ ਦੀ ਏਜ ਚਾਲੀ ਇਅਰਸ ਤੋਂ ਜ਼ਿਆਦਾ ਹੈ, ਉਹਨਾਂ ਨੂੰ ਤਾਂ ਬਿਲਕੁਲ ਇਹ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਸਾਡੇ ਅੰਦਰ ਬੈਡ ਕੋਲੇਸਟ੍ਰੋਲ ਦੀ ਮਾਤਰਾ ਵੱਧਦੀ ਹੈ ਤੇ ਨਾਲ ਹੀ ਜਿਹੜਾ ਫੈਟੀ ਲੀਵਰ ਦੀ ਸਮੱਸਿਆ ਸਾਹਮਣੇ ਆਉਂਦੀ ਹੈ। ਦੂਸਰੀ ਚੀਜ਼ ਹੈ, ਜੇ ਤੁਹਾਨੂੰ ਕੋਈ ਵੀ ਲੀਵਰ ਦੀ ਸਮੱਸਿਆ ਹੈ, ਤੁਹਾਨੂੰ ਪੇਟ ਦੀ ਸਮੱਸਿਆ ਹੈ, ਪੈਨਕ੍ਰੀਆਸ ਦੀ ਦਿੱਕਤ ਹੈ, ਕੋਈ ਫੂਡ ਪਾਈਪ ਦੇ ਵਿੱਚ ਕੋਈ ਪੱਥਰੀ ਦੀ ਸਮੱਸਿਆ ਹੈ, ਤਾਂ ਤੁਸੀਂ ਸਾਡੇ ਕੋਲ ਆ ਕੇ ਉਸ ਪ੍ਰੋਬਲਮ ਦੀ ਐਡਵਾਈਸ ਲਓ। ਅਸੀਂ ਉਸ ਤਰੀਕੇ ਨਾਲ ਤੁਹਾਡਾ ਇਲਾਜ ਕਰਾਂਗੇ। ਜੋ ਵੀ ਜਿਸ ਤਰੀਕੇ ਦੀ ਪ੍ਰੋਬਲਮ ਹੋਏਗੀ, ਉਸੇ ਤਰੀਕੇ ਨਾਲ ਆਪਾਂ ਟੈਕਲ ਕਰਕੇ ਉਹਦਾ ਇਲਾਜ ਕਰਾਂਗੇ। ਤੇ ਇਹ ਜਿੱਦਾਂ ਕਿ ਮੈਂ ਹਮੇਸ਼ਾ ਕਹਿੰਦਾ ਹੈ, ਜਿਸ ਤਰੀਕੇ ਦੀ ਤੁਹਾਨੂੰ ਪ੍ਰੋਬਲਮ ਹੈ, ਜਿਸ ਪਾਰਟਿਕੂਲਰ, ਜੇ ਤੁਹਾਨੂੰ ਹਾਰਟ ਦੀ ਦਿੱਕਤ ਹੈ ਤਾਂ ਤੁਸੀਂ ਪ੍ਰੋਪਰ ਕਾਰਡੀਓਲੋਜਿਸਟ ਕੋਲ ਜਾਓ, ਜੇ ਤੁਹਾਨੂੰ ਪੇਟ ਦੀ, ਲੀਵਰ ਦੀ ਸਮੱਸਿਆ ਹੈ ਤਾਂ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਕੋਲ ਜਾਓ। ਹਮੇਸ਼ਾ ਜਿਸ ਤਰੀਕੇ ਦੀ ਪ੍ਰੋਬਲਮ ਹੈ, ਉਸ ਦੇ ਸਪੈਸ਼ਲਿਸਟ ਡਾਕਟਰ ਨੂੰ ਹੀ ਮਿਲੋ, ਕਿਉਂਕਿ ਇਹ ਜ਼ਮਾਨਾ ਹੁਣ ਪੜ੍ਹੇ ਲਿਖਿਆਂ ਦਾ ਹੈ। ਹਰ ਹਰ ਅ, ਪੱਖੋਂ ਹਰ ਫੀਲਡ ਜਿਹੜੀ ਹੈ ਉਹ ਤਰੱਕੀ ਕਰ ਰਹੀ ਹੈ, ਤਾਂ ਸਾਡਾ ਗੁਰਦਾਸਪੁਰ ਵੀ ਤਰੱਕੀ ਕਰਨਾ ਚਾਹੀਦਾ ਹੈ ਸੋਚ ਪੱਖੋਂ ਵੀ, ਸਪੈਸ਼ਲੀ ਇਹ ਮੈਡੀਕਲ ਫੀਲਡ ਦੀ ਸੋਚ ਪੱਖੋਂ। ਤਾਂ ਹਮੇਸ਼ਾ ਪ੍ਰੋਪਰ ਸੁਪਰ ਸਪੈਸ਼ਲਿਸਟ ਨੂੰ ਦਿਖਾਓ। ਸਤਿ ਸ਼੍ਰੀ ਅਕਾਲ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.